ਭਗਵੰਤ ਸਿਆ, ਇੰਨਾ ਝੂਠ ਵੀ ਨਾ ਬੋਲ ਕਿ ਝੂਠ ਸ਼ਬਦ ਨੂੰ ਤੇਰੇ ਤੋਂ ਹੀ ਸ਼ਰਮ ਆ ਜਾਵੇ। ਇਹ ਬਿਆਨ ਬਿਕਰਮ ਮਜੀਠੀਆ ਦੇ ਵੱਲੋਂ ਦਿੱਤੇ ਗਏ ਨੇ ਤੇ ਉਹਨਾਂ ਨੇ ਮੁੜ ਕਈ ਮੁੱਦਿਆਂ ਨੂੰ ਲੈ ਕੇ ਫਿਰ ਤੋਂ ਆਮ ਆਦਮੀ ਪਾਰਟੀ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਸਵਾਲਾਂ ਦੇ ਵਿੱਚ ਘੇਰਿਆ ਹੈ ਤੇ ਜਿਸ ਨੂੰ ਲੈ ਕੇ ਉਹਨਾਂ ਦੇ ਵੱਲੋਂ ਇੱਕ ਪੋਸਟ ਸਾਂਝੀ ਕੀਤੀ ਹੈ ਤੇ ਬਿਕਰਮ ਮਜੀਠੀਆ ਨੇ ਮੁੜ ਤੋਂ ਆਮ ਆਦਮੀ ਪਾਰਟੀ ਦੇ ਮੁੱਖ ਮੰਤਰੀ ਭਗਵੰਤ ਮਾਨ ਤੇ ਪਲਟਵਾਰ ਕੀਤਾ ਹੈ ਤੇ ਜਿਸ ਦੇ ਵਿੱਚ ਬਿਕਰਮ ਸਿੰਘ ਮਜੀਠੀਆ ਨੇ ਲਿਖਿਆ ਹੈ ਕਿ ਸੀਐਮ Video, ਪਿਛਲੇ 18 ਮਹੀਨਿਆਂ 'ਚ ਆਪਣੇ ਕੋਲ 56,700 ਕਰੋੜ ਤੋਂ ਵੱਧ ਪ੍ਰੋਜੈਕਟ ਆ ਗਏ। ਮੈਂ ਇਕੱਲੇ ਐਮਓਯੂ ਦੀ ਗੱਲ ਨਹੀਂ ਕਰਦਾ। ਆਰਟੀਆਈ 'ਚ ਸੱਚ, ਆਰਟੀਆਈ 'ਚ ਸੱਚ ਸਾਹਮਣੇ ਕਿ ਪ੍ਰੋਜੈਕਟ ਆਉਣ ਦੀ ਤਾਂ ਦੂਰ ਦੀ ਗੱਲ, ਐਮਓਯੂ ਵੀ ਨਹੀਂ ਹੋਏ। ਸਿਰਫ ਤੇ ਸਿਰਫ ਪੋਰਟਲ ਤੇ ਅਰਜ਼ੀਆਂ ਨੇ ਜੋ ਤੁਸੀਂ ਆਰਟੀਆਈ ਮੰਨਿਆ। ਆਰਟੀਆਈ 'ਚ ਇਹ ਕਹਿਣਾ ਅਸੀਂ ਪ੍ਰੋਜੈਕਟਾਂ ਦੀ ਡਿਟੇਲਜ਼ ਸ਼ੇਅਰ ਨਹੀਂ ਕਰ ਸਕਦੇ, ਸਾਫ਼ ਹੈ ਕਿ ਕੋਈ ਪ੍ਰੋਜੈਕਟ ਆਇਆ ਹੀ ਨਹੀਂ। ਇਹ ਕਿਹੜਾ ਟੌਪ ਸੀਕ੍ਰੇਟ ਹੈ? ਸੀਐਮ ਮਾਨ ਸਾਹਿਬ, ਇੰਨਾ ਝੂਠ ਨਾ ਬੋਲੋ ਕਿ ਝੂਠ ਸ਼ਬਦ ਨੂੰ ਵੀ ਸ਼ਰਮ ਆ ਜਾਵੇ। ਪੰਜਾਬੀਆਂ ਨੂੰ ਗੁੰਮਰਾਹ ਕਰਨ, ਝੂਠੇ ਇਸ਼ਤਿਹਾਰਾਂ ਤੇ ਫਜ਼ੂਲ ਖਰਚੀ ਤੋਂ ਬਿਨਾਂ ਹੋਰ ਕੋਈ ਵੀ ਕੰਮ ਕਰ ਲਓ ਜਨਾਬ। ਪੰਜਾਬ ਦੇ ਵੱਡੇ ਇਨਵੈਸਟਰ ਤਾਂ ਯੂਪੀ ਤੇ ਹੋਰ ਸਟੇਟਾਂ ਵੱਲ ਜਾ ਰਹੇ ਹਨ, ਜੋ ਤੁਸੀਂ ਪੰਜਾਬ ਦਾ ਹਾਲ ਕਰਦੇ। ਦੱਸ ਦਈਏ ਕਿ ਇਹ ਜਿਹੜੀ ਪੋਸਟ ਆ ਬਿਕਰਮ ਮਜੀਠੀਆ ਦੇ ਵੱਲੋਂ ਸਾਂਝੀ ਕੀਤੀ ਹੈ ਤੇ ਜਿਸ ਦੇ ਵਿੱਚ ਉਹਨਾਂ ਨੇ ਮੁੜ ਕਈ ਸਵਾਲ ਮੁੱਖ ਮੰਤਰੀ ਭਗਵੰਤ ਮਾਨ ਨੂੰ ਕੀਤੇ ਤੇ ਪਲਟਵਾਰ ਇੱਕ ਵਾਰ ਤੋਂ ਫਿਰ ਜਿਹੜਾ ਬਿਕਰਮ ਮਜੀਠੀਆ ਦਾ ਦੇਖਣ ਨੂੰ ਮਿਲ ਰਿਹਾ ਹੈ ਤੇ ਉਹਨਾਂ ਨੇ ਮੁੱਖ ਮੰਤਰੀ ਭਗਵੰਤ ਮਾਨ ਤੇ ਤਿੱਖੇ ਨਿਸ਼ਾਨੇ ਮੁੜ ਤੋਂ ਸਾਧੇ ਨੇ ਤੇ ਉਹਨਾਂ ਨੇ ਕਿਹਾ ਹੈ ਕਿ ਸੀਐਮ ਮਾਨ ਸਾਹਿਬ, ਇੰਨਾ ਝੂਠ ਨਾ ਬੋਲੋ ਕਿ ਝੂਠ ਸ਼ਬਦ ਨੂੰ ਹੀ ਸ਼ਰਮ ਆ ਜਾਵੇ। ਇਹ ਬਿਆਨ ਬਿਕਰਮ ਮਜੀਠੀਆ ਦੇ ਦਿੱਤੇ ਨੇ ਤੇ ਜਿਸ ਤੋਂ ਬਾਅਦ ਲਗਾਤਾਰ ਹੁਣ ਚਰਚਾ ਛਿੜੀ ਹੋਈ ਹੈ ਤੇ ਮਜੀਠੀਆ ਦੇ ਵੱਲੋਂ ਇਹ ਸਵਾਲ ਕਰਕੇ ਹੁਣ ਮੁੜ ਤੋਂ ਮੁੱਖ ਮੰਤਰੀ ਭਗਵੰਤ ਮਾਨ ਨੂੰ ਲਲਕਾਰਿਆ ਗਿਆ। ਤਿੱਖੇ ਨਿਸ਼ਾਨੇ ਬਿਕਰਮ ਮਜੀਠੀਆ ਦੇ ਵੱਲੋਂ ਮੁੱਖ ਮੰਤਰੀ ਭਗਵੰਤ ਮਾਨ ਤੇ ਸਾਧੇ ਗਏ ਤੇ ਜਿਸ ਦੇ ਵਿੱਚ ਬਿਕਰਮ ਸਿੰਘ ਮਜੀਠੀਆ ਨੇ ਲਿਖਿਆ ਹੈ ਕਿ ਸੀਐਮ Video, ਪਿਛਲੇ 18 ਮਹੀਨਿਆਂ 'ਚ ਆਪਣੇ ਕੋਲ 56,700 ਕਰੋੜ ਤੋਂ ਵੱਧ ਪ੍ਰੋਜੈਕਟ ਆ ਗਏ। ਮੈਂ ਇਕੱਲੇ ਐਮਓਯੂ ਦੀ ਗੱਲ ਨਹੀਂ ਕਰਦਾ। ਆਰਟੀਆਈ 'ਚ ਸੱਚ, ਆਰਟੀਆਈ 'ਚ ਸੱਚ ਸਾਹਮਣੇ ਕਿ ਪ੍ਰੋਜੈਕਟ ਆਉਣ ਦੀ ਤਾਂ ਦੂਰ ਦੀ ਗੱਲ, ਐਮਓਯੂ ਵੀ ਨਹੀਂ ਹੋਏ। ਸਿਰਫ ਤੇ ਸਿਰਫ ਪੋਰਟਲ ਤੇ ਅਰਜ਼ੀਆਂ ਨੇ ਜੋ ਤੁਸੀਂ ਆਰਟੀਆਈ ਮੰਨਿਆ। ਆਰਟੀਆਈ 'ਚ ਇਹ ਕਹਿਣਾ ਅਸੀਂ ਪ੍ਰੋਜੈਕਟਾਂ ਦੀ ਡਿਟੇਲਜ਼ ਸ਼ੇਅਰ ਨਹੀਂ ਕਰ ਸਕਦੇ, ਸਾਫ਼ ਹੈ ਕਿ ਕੋਈ ਪ੍ਰੋਜੈਕਟ ਆਇਆ ਹੀ ਨਹੀਂ। ਇਹ ਕਿਹੜਾ ਟੌਪ ਸੀਕ੍ਰੇਟ ਹੈ? ਸੀਐਮ ਮਾਨ ਸਾਹਿਬ, ਇੰਨਾ ਝੂਠ ਨਾ ਬੋਲੋ ਕਿ ਝੂਠ ਸ਼ਬਦ ਨੂੰ ਵੀ ਸ਼ਰਮ ਆ ਜਾਵੇ। ਪੰਜਾਬੀਆਂ ਨੂੰ ਗੁੰਮਰਾਹ ਕਰਨ, ਝੂਠੇ ਇਸ਼ਤਿਹਾਰਾਂ ਤੇ ਫਜ਼ੂਲ ਖਰਚੀ ਤੋਂ ਬਿਨਾਂ ਹੋਰ ਕੋਈ ਵੀ ਕੰਮ ਕਰ ਲਓ ਜਨਾਬ।
ਪੰਜਾਬ ਦੇ ਵੱਡੇ ਇਨਵੈਸਟਰ ਤਾਂ ਯੂਪੀ ਤੇ ਹੋਰ ਸਟੇਟਾਂ ਵੱਲ ਜਾ ਰਹੇ ਹਨ, ਜੋ ਤੁਸੀਂ ਪੰਜਾਬ ਦਾ ਹਾਲ ਕਰਦੇ। ਦੱਸ ਦਈਏ ਕਿ ਇਹ ਜਿਹੜੀ ਪੋਸਟ ਆ ਬਿਕਰਮ ਮਜੀਠੀਆ ਦੇ ਵੱਲੋਂ ਸਾਂਝੀ ਕੀਤੀ ਹੈ ਤੇ ਜਿਸ ਦੇ ਵਿੱਚ ਉਹਨਾਂ ਨੇ ਮੁੜ ਕਈ ਸਵਾਲ ਮੁੱਖ ਮੰਤਰੀ ਭਗਵੰਤ ਮਾਨ ਨੂੰ ਕੀਤੇ ਤੇ ਪਲਟਵਾਰ ਇੱਕ ਵਾਰ ਤੋਂ ਫਿਰ ਜਿਹੜਾ ਬਿਕਰਮ ਮਜੀਠੀਆ ਦਾ ਦੇਖਣ ਨੂੰ ਮਿਲ ਰਿਹਾ ਹੈ ਤੇ ਉਹਨਾਂ ਨੇ ਮੁੱਖ ਮੰਤਰੀ ਭਗਵੰਤ ਮਾਨ ਤੇ ਤਿੱਖੇ ਨਿਸ਼ਾਨੇ ਮੁੜ ਤੋਂ ਸਾਧੇ ਨੇ ਤੇ ਉਹਨਾਂ ਨੇ ਕਿਹਾ ਹੈ ਕਿ ਸੀਐਮ ਮਾਨ ਸਾਹਿਬ, ਇੰਨਾ ਝੂਠ ਨਾ ਬੋਲੋ ਕਿ ਝੂਠ ਸ਼ਬਦ ਨੂੰ ਹੀ ਸ਼ਰਮ ਆ ਜਾਵੇ। ਇਹ ਬਿਆਨ ਬਿਕਰਮ ਮਜੀਠੀਆ ਦੇ ਦਿੱਤੇ ਨੇ ਤੇ ਜਿਸ ਤੋਂ ਬਾਅਦ ਲਗਾਤਾਰ ਹੁਣ ਚਰਚਾ ਛਿੜੀ ਹੋਈ ਹੈ ਤੇ ਮਜੀਠੀਆ ਦੇ ਵੱਲੋਂ ਇਹ ਸਵਾਲ ਕਰਕੇ ਹੁਣ ਮੁੜ ਤੋਂ ਮੁੱਖ ਮੰਤਰੀ ਭਗਵੰਤ ਮਾਨ ਨੂੰ ਲਲਕਾਰਿਆ ਗਿਆ। ਤਿੱਖੇ ਨਿਸ਼ਾਨੇ ਬਿਕਰਮ ਮਜੀਠੀਆ ਦੇ ਵੱਲੋਂ ਮੁੱਖ ਮੰਤਰੀ ਭਗਵੰਤ ਮਾਨ ਤੇ ਸਾਧੇ ਗਏ।